Phone ਗੁੰਮ ਹੋਣ ਤੇ ਵੀ ਬਲੌਕ ਕਰ ਸਕਦੇ ਹੋ U P I I D. U P I I D ਨਾ ਬੰਦ ਹੋਣਾ ਤੁਹਾਨੂੰ ਲਿਆ ਸਕਦਾ ਹੈ ਸੜਕ ਤੇ। ਇਹ ਤਰੀਕਾ ਬਚਾ ਸਕਦਾ ਹੈ ਤੁਹਾਨੂੰ ਵੱਡੇ ਨੁਕਸਾਨ ਤੋਂ। U P I I D ਯਾਨੀ ਕਿ ਜਦੋਂ ਆਨਲਾਈਨ ਕਿਸੇ ਐਪ ਦੇ ਜ਼ਰੀਏ ਟ੍ਰਾਂਜੈਕਸ਼ਨ ਕੀਤੀ ਜਾਂਦੀ ਹੈ ਤਾਂ ਉਹ ਜਿਹੜੀ I D ਹੁੰਦੀ ਹੈ, ਉਸ ਨੂੰ U P I I D ਕਿਹਾ ਜਾਂਦਾ ਹੈ। ਤਾਂ ਭਾਵੇਂ ਫੋਨ ਪੇ ਹੋਵੇ, Paytm ਹੋਵੇ, Google Pay ਹੋਵੇ, ਇਹਨਾਂ ਸਾਰਿਆਂ ਦੇ ਵਿੱਚ U P I I D ਹੁੰਦੀ ਹੈ। ਤਾਂ ਤੁਸੀਂ ਇਸ ਦੇ ਨਾਲ ਆਨਲਾਈਨ ਟ੍ਰਾਂਜੈਕਸ਼ਨ ਜਦੋਂ ਕਰਦੇ ਹੋ, ਬੇਹੱਦ ਆਸਾਨੀ ਦੇ ਨਾਲ ਹੋ ਜਾਂਦੀ ਹੈ। ਪਰ ਸਮੱਸਿਆ ਇੱਥੇ ਖੜੀ ਹੁੰਦੀ ਹੈ ਜਦੋਂ ਤੁਹਾਡਾ ਫੋਨ ਗਵਾਚ ਜਾਂਦਾ। ਤੁਹਾਡਾ ਫੋਨ ਤੁਸੀਂ ਚਾਹੇ ਚੋਰੀ ਹੋ ਜਾਂਦਾ ਜਾਂ ਗਵਾਚ ਜਾਂਦਾ, ਪਰ ਇਸ ਦੇ ਨਾਲ ਵੱਡੀ ਪ੍ਰੋਬਲਮ ਖੜੀ ਹੋ ਸਕਦੀ ਹੈ ਕਿ ਤੁਹਾਡੀ U P I I D ਦੀ ਵਰਤੋਂ ਕੋਈ ਹੋਰ ਕਰ ਸਕਦਾ ਹੈ। ਇਸ ਦੇ ਨਾਲ ਤੁਹਾਡੇ ਅਕਾਊਂਟ ਦੇ ਵਿੱਚ ਜਿੰਨੇ ਸਾਰੇ ਪੈਸੇ ਨੇ ਖਤਮ ਹੋ ਸਕਦੇ ਨੇ, ਕੋਈ ਹੋਰ ਵੀ ਇਸ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਯਾਨੀ ਤੁਸੀਂ ਇਸ ਜੇਕਰ ਤੁਹਾਡਾ ਮੋਬਾਈਲ ਫੋਨ ਗੁੰਮ ਹੁੰਦਾ ਤੇ U P I I D ਉਸ ਦੇ ਵਿੱਚ ਐਕਟਿਵ ਹੁੰਦੀ ਹੈ, ਤਾਂ ਤੁਸੀਂ ਬੁਰੀ ਤਰ੍ਹਾਂ ਦੇ ਨਾਲ ਮੁਸੀਬਤ ਦੇ ਵਿੱਚ ਫਸ ਸਕਦੇ ਹੋ। ਸੋ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, U P I I D phone ਗੁੰਮ ਹੋਣ ਤੇ ਵੀ ਕਿਵੇਂ ਬਲੌਕ ਕੀਤੀ ਜਾ ਸਕਦੀ ਹੈ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ 'ਚ। ਅੱਜ ਕੱਲ੍ਹ ਬਹੁਤੇ ਲੋਕ ਨਕਦੀ ਦੀ ਬਜਾਏ ਆਨਲਾਈਨ ਭੁਗਤਾਨ ਕਰਨਾ ਪਸੰਦ ਕਰਦੇ ਨੇ। ਹਰ ਜਗ੍ਹਾ ਤੁਹਾਨੂੰ ਯੂ ਪੀ ਆਈ ਭੁਗਤਾਨ ਦਾ ਆਪਸ਼ਨ ਮਿਲਦਾ ਹੈ। Paytm, PhonePe ਅਤੇ Google Pay ਵਰਗੀਆਂ U P I apps ਹਰ ਕਿਸੇ ਦੇ ਫੋਨ ਦੇ ਵਿੱਚ ਮਿਲਣਗੀਆਂ, ਜਿਨ੍ਹਾਂ ਨੇ ਆਨਲਾਈਨ ਭੁਗਤਾਨ ਨੂੰ ਬਹੁਤ ਆਸਾਨ ਬਣਾ ਦਿੱਤਾ ਹੈ। ਪਰ ਜੇਕਰ ਤੁਹਾਡਾ ਫੋਨ ਚੋਰੀ ਹੋ ਜਾਂਦਾ ਹੈ ਜਾਂ ਗੁੰਮ ਹੋ ਜਾਂਦਾ ਹੈ ਤਾਂ ਜੋਖਮ ਕਾਫੀ ਵੱਧ ਜਾਂਦਾ ਹੈ। ਇਸ ਦੇ ਲਈ ਅੱਜ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਜੇਕਰ ਤੁਹਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ ਤਾਂ ਤੁਸੀਂ ਆਪਣੀ U P I I D ਨੂੰ ਕਿਵੇਂ ਬਲੌਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਕੀ ਹੋਏਗਾ, ਜੇਕਰ ਤੁਸੀਂ Paytm ਵਰਤ ਰਹੇ ਹੋ, Paytm ਦੇ ਵਿੱਚ U P I I D ਨੂੰ ਬਲੌਕ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ Paytm ਦਾ ਹੈਲਪਲਾਈਨ ਨੰਬਰ ਜ਼ੀਰੋ ਇੱਕ ਦੋ ਜ਼ੀਰੋ ਚਾਰ ਚਾਰ ਪੰਜ ਛੇ ਚਾਰ ਪੰਜ ਛੇ ਇਸ ਤੇ ਕਾਲ ਕਰਨੀ ਹੋਏਗੀ। ਫਿਰ ਗੁੰਮ ਹੋਏ ਫੋਨ ਦੇ ਆਪਸ਼ਨ ਨੂੰ ਚੁਣਨਾ ਹੋਏਗਾ। ਇਸ ਤੋਂ ਬਾਅਦ ਕੋਈ ਵੀ ਰਿਮੋਟ ਨੰਬਰ ਦਰਜ ਕਰੋ, ਫਿਰ ਆਪਣੇ ਫੋਨ ਦਾ ਨੰਬਰ ਦੇਣਾ ਹੋਏਗਾ ਜੋ ਚੋਰੀ ਹੋ ਗਿਆ ਸੀ। ਅਜਿਹਾ ਕਰਨ ਤੋਂ ਬਾਅਦ ਸਾਰੀਆਂ ਡਿਵਾਈਸਾਂ ਤੋਂ ਲੌਗ ਆਊਟ ਆਪਸ਼ਨ ਨੂੰ ਚੁਣਨਾ ਹੋਏਗਾ। ਫਿਰ Paytm website ਤੇ ਜਾਣਾ ਹੋਵੇਗਾ ਤੇ ਉੱਥੋਂ ਚੌਵੀ ਸੱਤ ਦੀ ਮਦਦ ਦਾ ਆਪਸ਼ਨ ਚੁਣਨਾ ਹੋਏਗਾ, ਜਿੱਥੋਂ ਤੁਸੀਂ ਧੋਖਾਧੜੀ ਦੀ ਰਿਪੋਰਟ ਕਰਨੀ ਹੋਵੇਗੀ ਜਾਂ ਸਾਨੂੰ ਮੈਸੇਜ ਭੇਜੋ ਦੇ ਆਪਸ਼ਨ ਨੂੰ ਚੁਣਨਾ ਹੋਏਗਾ। ਅੰਤ 'ਚ ਤੁਹਾਨੂੰ ਪੁਲਿਸ ਰਿਪੋਰਟ ਦੇ ਕੁਝ ਵੇਰਵੇ ਦਰਜ ਕਰਨੇ ਪੈਣਗੇ, ਜਿਸ ਦੇ ਨਾਲ ਤੁਹਾਡਾ Paytm ਖਾਤਾ ਅਸਥਾਈ ਤੌਰ ਤੇ ਬੰਦ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ Google Pay ਦੀ। ਜੇ Google Pay ਦੇ ਵਿੱਚ ਤੁਸੀਂ ਟ੍ਰਾਂਜੈਕਸ਼ਨ ਕਰ ਰਹੇ ਹੋ ਤਾਂ Google Pay I D ਨੂੰ ਵੀ ਬਲੌਕ ਕਰਨ ਦਾ ਅਲੱਗ ਤਰੀਕਾ ਹੈ। ਸਭ ਤੋਂ ਪਹਿਲਾਂ Google Pay ਦੇ ਹੈਲਪਲਾਈਨ ਨੰਬਰ ਤੇ ਕਾਲ ਕਰਨੀ ਹੈ। ਇਹ ਹੈਲਪਲਾਈਨ ਨੰਬਰ ਹੈ ਇੱਕ ਅੱਠ ਜ਼ੀਰੋ ਜ਼ੀਰੋ ਚਾਰ ਇੱਕ ਨੌ ਜ਼ੀਰੋ ਇੱਕ ਪੰਜ ਸੱਤ, ਇਸ ਤੇ ਕਾਲ ਕਰਨੀ ਹੋਏਗੀ। ਫਿਰ ਕਸਟਮਰ ਕੇਅਰ ਨੂੰ Google Pay ਖਾਤੇ ਨੂੰ ਬਲੌਕ ਕਰਨ ਦੇ ਲਈ ਕਹਿਣਾ ਹੋਏਗਾ। ਐਂਡਰੋਇਡ ਉਪਭੋਗਤਾ ਮਾਈ ਫੋਨ ਦੀ ਵਰਤੋਂ ਕਰਕੇ ਵੀ ਫੋਨ ਦਾ ਡਾਟਾ ਡਿਲੀਟ ਕਰ ਸਕਦੇ ਨੇ।
ਉਸ ਤੋਂ ਬਾਅਦ ਗੱਲ ਕਰਦੇ ਹਾਂ ਫੋਨ ਪੇ ਆਈਡੀ ਦੀ। ਇਸ ਨੂੰ ਵੀ ਬਲੌਕ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇਸ ਦਾ ਹੈਲਪਲਾਈਨ ਨੰਬਰ ਜੋ ਹੈ ਜ਼ੀਰੋ ਦੋ ਦੋ ਛੇ ਅੱਠ ਸੱਤ ਦੋ ਸੱਤ ਤਿੰਨ ਸੱਤ ਚਾਰ ਜਾਂ ਜ਼ੀਰੋ ਅੱਠ ਜ਼ੀਰੋ ਛੇ ਅੱਠ ਸੱਤ ਦੋ ਸੱਤ ਤਿੰਨ ਸੱਤ ਚਾਰ, ਇਸ ਤੇ ਕਾਲ ਕਰਨੀ ਹੋਵੇਗੀ। ਫਿਰ ਜਿਹੜੇ ਮੋਬਾਈਲ ਨੰਬਰ ਦੇ ਨਾਲ U P I I D link ਹੈ, ਉਸ ਦੀ ਰਿਪੋਰਟ ਦਰਜ ਕਰਨੀ ਹੋਏਗੀ। ਇਸ ਤੋਂ ਬਾਅਦ ਤੁਹਾਨੂੰ SIM card ਅਤੇ ਫੋਨ ਗੁੰਮ ਹੋਣ ਦੇ ਆਪਸ਼ਨ ਨੂੰ ਚੁਣਨਾ ਹੋਏਗਾ। ਅਜਿਹਾ ਕਰਨ ਤੋਂ ਬਾਅਦ ਤੁਸੀਂ ਕਸਟਮਰ ਕੇਅਰ ਦੇ ਨਾਲ ਜੁੜ ਜਾਵੋਗੇ। ਅੰਤ 'ਚ ਤੁਸੀਂ ਆਪਣੇ ਸਾਰੇ ਵੇਰਵੇ ਦੇ ਕੇ ਆਪਣੀ U P I I D ਨੂੰ ਬਲੌਕ ਕਰਵਾ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ U P I I D phone ਗੁੰਮ ਹੋਣ ਤੇ ਵੀ ਬਲੌਕ ਕਰ ਸਕਦੇ ਹੋ, ਜਿਸ ਦੇ ਨਾਲ ਵੱਡੇ ਨੁਕਸਾਨ ਤੋਂ ਬਚਾਅ ਹੋ ਸਕਦਾ ਹੈ।